ਮੁਲਾਜ਼ਮ ਯੂਨੀਅਨ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਫਤਿਹਗੜ੍ਹ
ਸਾਹਿਬ ਦੇ ਬਾਹਰ ਰੋਸ ਧਰਨਾ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਯੂਨੀਅਨ ਦੀ ਸੂਬਾ ਪ੍ਰਧਾਨ ਹਰਜੀਤ ਕੌਰ ਪੰਜੋਲਾ ਨੇ ਕਿਹਾ ਕਿ ਮੁਲਾਜ਼ਮ ਯੂਨੀਅਨ ਦੇ ਵਰਕਰਾਂ ਨੇ ਕੇਂਦਰ ਸਰਕਾਰ ਵੱਲੋਂ ਚਲਾਏ ਜਾ ਰਹੇ ਪੋਸ਼ਣ ਅਭਿਆਨ ਯੋਜਨਾ ਦਾ ਬਾਈਕਾਟ ਕਰਨ ਦਾ ਫੈਸਲਾ ਲਿਆ ਹੈ, ਕਿਉਂਕਿ ਇਸ ਦੇ ਤਹਿਤ ਸਰਕਾਰ ਵੱਲੋਂ ਲਾਭਪਾਤਰੀਆਂ ਤੋਂ ਫੇਸ ਆਈਡੀ ਅਤੇ KYC ਦੀ ਮੰਗ ਕੀਤੀ ਜਾ ਰਹੀ ਹੈ।
ਸਾਡੀ ਜਿਹੜੀ ਆਲ ਇੰਡੀਆ ਦੀ ਕਾਲ ਸੀਗੀ, ਕਿਉਂਕਿ ਮੇਨ ਸਾਡਾ ਹੈਗਾ ਪੋਸ਼ਣ ਟਰੈਕਰ ਨੂੰ ਲੈ ਕੇ, ਦੂਸਰਾ ਹੈਗਾ ਸਾਡਾ ਗ੍ਰੈਚੁਇਟੀ ਨੂੰ ਲੈ ਕੇ, ਤੀਸਰਾ ਹੈਗਾ ਸਾਡਾ ਮਾਨ ਭੱਤੇ ਦਾ ਵਾਧਾ ਕਰਨ ਖਾਤਰ। ਜਿਹੜੀ punjab ਦੀ ਸਰਕਾਰ ਹੈ, ਉਸਨੇ ਜੋ ਵੀ ਕੁਝ ਕਰ ਰਹੇ ਨੇ ਤੇ ਸਾਡੀ ਆਂਗਣਵਾੜੀ ਵਰਕਰਾਂ ਦਾ ਜਿਹੜੇ ਹੈਲਪਰਾਂ ਦੀ ਪ੍ਰਮੋਸ਼ਨ ਹੈ, ਉਹ ਹੈਲਪਰਾਂ ਦੀ ਪ੍ਰਮੋਸ਼ਨ ਬੀਏ ਕਰ ਦਿੱਤੀ ਆ। ਜਦੋਂ ਕਿ ਇੱਕ ਹੈਲਪਰ ਆ, ਜਦੋਂ ਉਹਨੇ ਪੜ੍ਹੀ ਹੋਈ ਆ, 20-20 ਸਾਲ ਦਾ ਤਜਰਬਾ ਉਹਨਾਂ ਦਾ, 15-15 ਸਾਲ ਦਾ ਤਜਰਬਾ ਹੈ। ਸਾਡੀ ਡਿਮਾਂਡ ਹੈ, ਜਿਸ ਤਰੀਕੇ ਨਾਲ ਪਹਿਲਾਂ ਹੈਲਪਰ ਦੀ ਪ੍ਰਮੋਸ਼ਨ ਮੈਟ੍ਰਿਕ ਦੀ ਵਰਕਰ ਬਣਦੀ ਹੁੰਦੀ ਸੀ, ਉਹ ਉਹਦੀ ਪ੍ਰਮੋਸ਼ਨ ਉਸੇ ਤਰੀਕੇ ਨਾਲ ਮੈਟ੍ਰਿਕ ਦੀ ਹੋਣੀ ਚਾਹੀਦੀ ਆ। ਦੂਸਰੀ ਹੈਗੀ ਹੈ ਡਿਮਾਂਡ, ਕਿਉਂਕਿ ਵੀ ਅਸੀਂ ਸੁਪਰੀਮ ਕੋਰਟ ਦੇ ਵਿੱਚੋਂ ਜਿਹੜੀਆਂ ਸਾਡੀਆਂ ਵਰਕਰਾਂ ਹੈਲਪਰਾਂ ਰਿਟਾਇਰ ਹੁੰਦੀਆਂ ਸੀ, ਉਹਨਾਂ ਨੂੰ ਗ੍ਰੈਚੁਇਟੀ ਦਾ ਹੱਕ ਮਿਲ ਗਿਆ, ਜਿਹੜਾ ਕਿ ਅਸੀਂ punjab ਸਰਕਾਰ ਦੀ ਮੰਤਰੀ ਸਾਹਿਬ ਦੀ ਮੀਟਿੰਗ 'ਚ ਵੀ ਰੱਖਿਆ ਵੀ ਸਾਡੇ ਗ੍ਰੈਚੁਇਟੀ ਦਾ ਅਸੀਂ ਉਹਨਾਂ ਨੂੰ ਕੋਰਟ ਦੀ ਜਿਹੜੀ ਕਾਪੀ ਵੀ ਦਿੱਤੀ ਵੀ ਸਾਡਾ ਹੈਲਪਰਾਂ ਵਰਕਰਾਂ ਦੀ ਗ੍ਰੈਚੁਇਟੀ ਸਾਡੀ ਤੇ ਲਾਗੂ ਕੀਤੀ ਜਾਵੇ। ਨਾਲ ਹੀ ਵੀ ਅਸੀਂ ਕਿਹਾ ਵੀ ਤੁਸੀਂ ਮਾਨ ਭੱਤੇ ਦੇ ਵਿੱਚ ਵਾਅਦਾ ਕੀਤਾ ਸੀਗਾ ਵੀ ਡਬਲ ਕਰਾਂਗੇ, ਮਾਨ ਭੱਤੇ 'ਚ ਵਾਧਾ ਕੀਤਾ ਜਾਵੇ, ਪਰ ਮੰਤਰੀ ਸਾਹਿਬ ਨੇ ਅਸੀਂ ਕਰ ਰਹੇ ਆ। ਮੈਂ ਕਿਹਾ ਜੀ ਕਦੋਂ ਕਰ ਰਹੇ ਆ? ਜਾਂਦੇ ਹੋਏ ਕਰਕੇ ਜਾਂਦੇ ਆ। ਤੇ ਇਸ ਕਰਕੇ ਤੇ ਨਾਲ ਹੀ ਜਿਹੜੀ ਫੀਡ ਆ, 3.5 ਤੋਂ ਜਿਹੜੇ 6 ਸਾਲ ਦੇ ਬੱਚੇ ਨੇ, ਉਹਨਾਂ ਦੀ ਜਿਹੜੀ ਫੀਡ ਆ, ਪਹਿਲਾਂ ਬਹੁਤ ਅੱਛੀ ਫੀਡ ਆ ਰਹੀ ਸੀਗੀ, ਕਿਉਂਕਿ ਉਹਦੇ 'ਚ ਦੁੱਧ ਆ ਰਿਹਾ ਸੀ, ਅਸੀਂ ਚਾਵਲ ਆ ਜਿਹੜੇ ਉਹਦੇ ਵਿੱਚ ਮਿੱਠਾ ਪਾ ਕੇ ਅਸੀਂ ਵਧੀਆ ਚਾਵਲ ਬਣਾ ਲੈਂਦੇ ਸੀ, ਕਦੇ ਨਮਕੀਨ ਚਾਵਲ ਬਣਾ ਲੈਂਦੇ ਸੀ ਤੇ ਅਸੀਂ ਪੰਜੀਰੀ ਸਾਡੇ ਜਿਹੜੇ ਬੱਚੇ ਖੁਸ਼ ਹੋ ਕੇ ਖਾਂਦੇ ਸੀ। ਉਹ punjab ਦੀ ਸਰਕਾਰ ਨੇ ਪੰਜੀਰੀ ਵੀ ਬੰਦ ਕਰ ਦਿੱਤੀ। ਹੁਣ ਜਿਹੜੀ ਫੀਡ ਆ ਰਹੀ ਆ, ਇੰਨੀ ਲੜਾਈ ਹੋਣ ਦੇ ਬਾਵਜੂਦ ਪਤਾ ਨਹੀਂ ਸਰਕਾਰ ਨੇ ਉਹਦੇ ਵਿੱਚ ਕੀ ਲੱਭ ਰਿਹਾ, ਜਿਹੜਾ ਇੰਨਾ ਗੰਦਾ ਜਿਹੜਾ ਉਹਦੇ ਵਿੱਚ ਘੀ ਪਾ ਰਹੇ ਨੇ, ਪਤਾ ਨਹੀਂ ਰਿਫਾਈਂਡ ਪਾ ਰਹੇ ਨੇ। ਉਹ ਅਸੀਂ ਜੇ ਧੋਂਦੇ ਆ, ਉਹ ਚਿੰਬੜ ਜਾਂਦਾ ਦਲੀਆ, ਜੇਕਰ ਅਸੀਂ ਨਹੀਂ ਧੋਂਦੇ ਤਾਂ ਉਹ ਗੰਦਾ ਬਣਦਾ। ਅਸੀਂ ਕਿਹਾ ਵੀ ਜਿਹੜੀ ਇਹ ਹੈ ਵੀ ਪਹਿਲਾਂ ਜਿਸ ਤਰੀਕੇ ਦੇ ਨਾਲ ਵੱਖਰੀ ਵੱਖਰੀ ਚੀਜ਼ ਮਿਲਦੀ ਸੀ, ਚੀਨੀ ਵੱਖਰੀ ਮਿਲਦੀ ਸੀ, ਦੁੱਧ ਵੱਖਰਾ ਮਿਲਦਾ ਸੀ, ਘੀ ਵੱਖਰਾ, ਅਸੀਂ ਵਧੀਆ ਤਰੀਕੇ ਨਾਲ ਬਣਾ ਲੈਂਦੇ ਸੀ, ਵੀ ਉਹ ਫੀਡ ਆ ਜਿਹੜੀ ਗੰਦੀ ਉਹ ਦਿੱਤੀ ਜਾਵੇ। ਹੁਣ ਸਰਕਾਰ ਨੇ ਫੈਸਲਾ ਕਰਤਾ, ਕਿਉਂਕਿ ਉਹਨਾਂ ਦੀ ਜਦ ਸਰਕਾਰ ਦੇ ਉੱਤੇ ਜਵਾਬ ਤਲਬੀ ਹੁੰਦੀ ਹੈ ਵੀ ਤੁਹਾਡੇ punjab ਵਿੱਚ ਕਿਉਂ ਨਹੀਂ ਹੋ ਰਿਹਾ, ਆਪਣੀ ਤਾਂ ਕਰਤੂਤ ਦੱਸਦੇ ਨਹੀਂ ਵੀ ਅਸੀਂ ਗੰਦੀ ਫੀਡ ਦੇ ਰਹੇ ਆ। ਅਸੀਂ ਬੱਚੇ ਸਾਡੇ ਪ੍ਰਾਇਮਰੀ ਸਕੂਲਾਂ 'ਚ, ਕਿਸੇ ਸਟੇਟ ਨੇ ਵੀ ਪ੍ਰਾਇਮਰੀ ਸਕੂਲਾਂ 'ਚ ਨਹੀਂ ਕੀਤੇ, ਸਿਰਫ punjab ਦੀ ਸਰਕਾਰ ਨੇ ਪ੍ਰਾਇਮਰੀ ਸਕੂਲਾਂ 'ਚ 3 ਤੋਂ 6 ਸਾਲ ਦੇ ਬੱਚੇ ਭੇਜਤੇ।
ਤੇ ਹੁਣ ਕਹਿ ਰਹੇ ਨੇ ਜਿਹੜੀ ਫੀਡ ਆ, ਉਹ ਪ੍ਰਾਇਮਰੀ ਸਕੂਲਾਂ 'ਚ ਵੀ ਜਾ ਕੇ ਦੇਖਿਆ ਤੇ ਤੁਸੀਂ ਮਾਡਲ ਸਕੂਲਾਂ 'ਚ ਵੀ ਜਾ ਕੇ ਦੇਖਿਆ ਸੀ। ਇਹ ਜਿਹੜੀ ਸਰਕਾਰ ਆ, ਪ੍ਰਾਈਵੇਟ ਨੂੰ ਉੱਪਰ ਚੱਕ ਰਹੀ ਆ। ਜਿਹੜੀ ਸਾਡੀ 35 35 40 40 ਸਾਲ ਦੀ ਸਾਡੀ ਵਰਕਰਾਂ ਦੀ ਇੰਨੀ ਉਹਨਾਂ ਨੇ ਤਜਰਬੇ ਨੇ, ਉਹਨਾਂ ਨੂੰ ਪਿੱਛੇ ਕਰ ਰਹੀ ਆ। ਤੇ ਫੀਡ ਵੀ ਜਿਹੜੀ ਅੱਗੇ ਸਾਡੀ ਵਰਕਰ ਹੁੰਦੀ ਸੀਗੀ, ਉਹ ਫੀਡ ਬਣਾ ਕੇ ਦਿੰਦੀ ਸੀਗੀ ਸਾਡੀ ਹੈਲਪਰ। ਤੇ ਹੁਣ ਕਹਿੰਦੇ ਜੀ ਜਿਹੜੇ ਇਹ ਪੈਕਟ ਨੇ, ਉਹ ਵੀ ਜਿਹੜੇ ਪੈਕਟ ਵੀ ਦੇ ਰਹੇ ਨਾ, ਉਹ ਵੀ ਪੈਕਟ ਐਕਸਪਾਇਰੀ ਡੇਟ ਵਾਲੇ ਦੇ ਰਹੇ ਆ। ਤੇ ਹੁਣ ਕਹਿੰਦੇ ਨੇ ਖੋਲ ਕੇ ਦਿਓ। ਅਸੀਂ ਆਪਣੀ ਯੂਨੀਅਨ ਵੱਲੋਂ ਫੈਸਲਾ ਕੀਤਾ ਸੀ, ਖੋਲ ਕੇ ਕੁਛ ਨਹੀਂ ਦੇਣਾ। ਜਿੰਨਾ ਜੇ ਅਸੀਂ ਮਹੀਨੇ ਦੀ ਫੀਡ ਦਿੰਦੇ ਆ, ਮਹੀਨੇ ਦੇ ਅੰਦਰ ਅੰਦਰ ਉਹ ਬੈਨੀਫੀਸ਼ੀਅਰੀ ਕੋਲ ਫੀਡ ਆਉਂਦੀ ਆ। ਅਸੀਂ ਪੈਕਟਾਂ ਦੇ ਸਮੇਤ ਫੀਡ ਦੇਣੀ ਆ। ਤੇ ਇੱਕ ਸਾਡੀ ਜਿਹੜੀ ਹੁਣ ਸਾਡੀ 20 ਦਿਨਾਂ ਦੀ ਛੁੱਟੀ ਸੀਗੀ, ਉਹ ਅਸੀਂ ਬਹੁਤ ਲੜਾਈਆਂ ਲੜ ਲੜ ਕੇ ਲਈ ਸੀ। ਕਹਿੰਦੇ ਜੀ 20 ਤਰੀਕ 20 ਦਿਨਾਂ ਤੋਂ ਪਹਿਲਾਂ ਜਿਹੜੀ ਕੋਈ ਵਾਧੂ ਛੁੱਟੀ ਲਊਗੀ, ਉਹਦੀ ਤਨਖਾਹ ਕੱਟੀ ਜਾਊਗੀ। ਤੇ ਨਾਲ ਹੀ ਜਿਹੜੀ ਸਾਡੀ ਇੱਕ ਮਹੀਨੇ ਦੀ ਮੈਡੀਕਲ ਛੁੱਟੀ ਹੁੰਦੀ ਸੀਗੀ, ਉਹ ਵੀ ਇਹਨਾਂ ਨੇ ਉਹਦੇ ਵਿੱਚ ਵੀ ਜਿਹੜੇ ਕਹਿੰਦੇ ਜੀ ਉਹ ਪਹਿਲਾਂ ਤਾਂ ਅਸੀਂ ਕਿਸੇ ਵੀ ਪ੍ਰਾਈਵੇਟ ਤੋਂ ਜਿਹੜੇ ਅਸੀਂ ਕਰਵਾ ਸਕਦੇ ਸੀਗੇ ਮੈਡੀਕਲ ਸਰਟੀਫਿਕੇਟ, ਹੁਣ ਕਹਿੰਦੇ ਜੀ ਨਹੀਂ, ਸਰਕਾਰੀ ਤੋਂ ਕਰ। ਕੌਣ ਸਰਕਾਰੀ ਕਰੇਗਾ? ਅੱਛਾ, ਸਰਕਾਰ ਦੇ ਸਰਕਾਰੀ ਕਾਲਜਾਂ ਦੇ ਵਿੱਚ ਤਾਂ ਜੇ ਕਿਸੇ ਨੂੰ ਦਿੱਕਤ ਹੋ ਜਾਂਦੀ ਹੈ, ਕੋਈ ਹੋਰ ਪ੍ਰੋਬਲਮ ਹੋ ਜਾਂਦੀ ਆ, ਤੇ ਅਸੀਂ ਕਹਿੰਦੇ ਆ ਵੀ ਉਹ ਡਿਮਾਂਡ ਤੁਸੀਂ ਕੱਟ ਕੇ ਸਰਕਾਰੀ ਸਕੂਲਾਂ ਦੀ, ਜਿੱਥੇ ਅਸੀਂ ਪਹਿਲਾਂ ਜਿਸ ਤਰੀਕੇ ਨਾਲ ਸਾਡਾ ਹੈਗਾ ਸੀ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ, ਉਹਦੇ ਵਿੱਚ ਅਸੀਂ ਮੈਡੀਕਲ ਕਰਾਈਏ। ਤੇ ਇਹ ਜਿਹੜੀਆਂ ਮੰਗਾਂ ਨੇ ਸਾਡੀਆਂ, ਅਸੀਂ ਕਿਹਾ ਵੀ ਸਾਡੇ ਕੋਲ ਬੱਚੇ ਭੇਜੋ, ਸਾਡੀ ਗਰੰਟੀ ਲਾਗੂ ਕੀਤੀ ਜਾਵੇ ਤੇ ਨਾਲ ਹੀ ਜਿਹੜੇ ਸਾਡੀਆਂ ਜਿਹੜੀਆਂ ਆਂਗਣਵਾੜੀ ਦੀਆਂ ਰੌਣਕਾਂ ਨੇ, ਜਿਹੜੇ ਬੱਚੇ ਨੇ ਸਾਡੇ ਵਾਪਸ ਕੀਤੇ ਜਾਣ। ਪੋਸ਼ਣ ਟਰੈਕਰ ਦਾ ਕਹਿੰਦੇ ਫੇਸ ਆਈਡੀ, ਇੱਕ ਜਿਹੜਾ ਪ੍ਰਾਇਮਰੀ ਸਕੂਲ 'ਚ ਬੱਚਾ ਹੈ, ਅਸੀਂ ਉਹਨੂੰ ਉਸੇ ਬੱਚੇ ਨੂੰ ਅਸੀਂ ਲਾਭਪਾਤਰੀ ਫੀਡ ਦੇਣੀ ਆ। ਉਹਨੂੰ ਕਹਿੰਦੇ ਵੀ ਮੋਬਾਈਲ ਦੇ ਉੱਤੇ ਫੇਸ ਆਈਡੀ, ਫੇਸ ਆਈਡੀ ਦੇ ਨਾਲ। ਤੇ ਅਸੀਂ ਕਿਹਾ ਵੀ ਮੋਬਾਈਲ ਸਾਨੂੰ ਤੁਸੀਂ ਦਿੱਤੇ ਨਹੀਂ, ਹਥਿਆਰ ਤੁਸੀਂ ਦਿੱਤੇ ਨਹੀਂ, OTP ਕਹਿੰਦੇ ਕਿ OTP ਲਓ ਉਹਨਾਂ ਤੋਂ। ਜੇ OTP ਲੈਂਦੇ ਆ, ਜਿਵੇਂ ਬਿਹਾਰ ਦੇ ਵਿੱਚ ਕੁੜੀਆਂ OTP ਲੈਣ ਗਈਆਂ ਤੇ ਫੋਟੋ ਖਿੱਚਣ ਗਈਆਂ, ਉੱਥੇ ਉਹਨਾਂ ਕੁੜੀਆਂ ਨੂੰ ਇੰਨਾ ਕੁਟਾਪਾ ਕੀਤਾ ਉਹਨਾਂ ਦੇ ਘਰ ਵਾਲਿਆਂ ਨੂੰ। ਇਸੇ ਤਰੀਕੇ ਨਾਲ ਮਹਾਰਾਸ਼ਟਰ ਦੇ ਵਿੱਚ ਹੋਇਆ। ਅਸੀਂ ਨਹੀਂ ਚਾਹੁੰਦੇ ਵੀ punjab ਦੇ ਵਿੱਚ ਵੀ ਹੋਏ। ਅਸੀਂ ਸੈਕਟਰੀ ਸਾਹਿਬ ਨਾਲ ਮੀਟਿੰਗ ਕੀਤੀ, ਮੰਤਰੀ ਸਾਹਿਬ ਨਾਲ ਵੀ ਮੀਟਿੰਗ ਕੀਤੀ। ਅਸੀਂ ਉਹਨਾਂ ਨੂੰ ਰਿਕਾਰਡਿੰਗ ਟਾਈਮ ਦਿਖਾਈ, ਆਹ ਦੇਖੋ ਜੀ, ਇੰਨੇ ਵਰਕਰਾਂ ਦੇ ਫੋਨ ਆਏ ਨੇ, ਆਹ ਤੁਹਾਡਾ ਨੰਬਰ ਹੈ ਜੀ, ਆਹ ਤੁਹਾਡਾ OTP ਦਿਓ ਤੁਸੀਂ। ਤੇ ਸਾਡੇ ਵਰਕਰਾਂ ਦੇ ਮਾਨ ਪੈਸੇ ਨਿਕਲ ਗਏ, ਕੌਣ ਜ਼ਿੰਮੇਵਾਰ ਹੈ? ਅਸੀਂ ਕਿਹਾ ਵੀ ਅਸੀਂ ਫੇਸ ਆਈਡੀ ਨਹੀਂ ਕਰਨੀ, ਅਸੀਂ ਬਕਾਇਦਾ ਰਜਿਸਟਰ ਦੇ ਸਾਈਨ ਕਰਾਂਗੇ ਜਿਸ ਨੂੰ ਅਸੀਂ ਫੀਡ ਦਿੰਦੇ ਹਾਂ।
ਅੱਜ ਕੀ ਕੀਤਾ ਤੁਸੀਂ? ਅੱਜ ਦਾ ਪ੍ਰਦਰਸ਼ਨ ਬਣਾਈ?
ਅੱਜ ਅਸੀਂ ਪ੍ਰਦਰਸ਼ਨ ਤੇ ਇਹੀ ਡਿਮਾਂਡਾਂ ਲੈ ਕੇ ਚੱਲੇ ਹਾਂ। ਜੇਕਰ punjab ਦੀ ਸਰਕਾਰ ਨੇ ਸਾਡੀਆਂ ਡਿਮਾਂਡਾਂ ਨਾ ਮੰਨੀਆਂ ਤੇ ਅਸੀਂ ਸਟੇਟ ਦੀ ਮੀਟਿੰਗ ਕਰਕੇ ਬਹੁਤ ਵੱਡਾ ਐਕਸ਼ਨ ਲਵਾਂਗੇ। ਜਿਹੜੀ ਕਿ ਇਹ ਆਪਣੀ ਮਾਨ ਦੀ ਸਰਕਾਰ ਵੱਡੇ ਵੱਡੇ ਵਾਅਦੇ ਕੀਤੇ ਸੀ, ਇਹ ਬਿਲਕੁਲ ਵਾਅਦੇ ਦੇ ਝੂਠੇ ਵਾਅਦੇ ਕੀਤੇ ਨੇ। ਜੇਕਰ ਉਹਨਾਂ ਨੇ ਨਾ ਲਾਗੂ ਕੀਤੇ ਤਾਂ ਅਸੀਂ ਇਸ ਸਰਕਾਰ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਵੀ ਸਾਡਾ mla ਜਾਊਗਾ, ਜਿਹੜੇ ਪਿੰਡ 'ਚ ਜਾਊਗਾ, ਅਸੀਂ ਉਸ mla ਤੋਂ ਪਹਿਲਾਂ ਇਹਨਾਂ ਗੱਲਾਂ ਦਾ ਜਵਾਬ ਮੰਗਣਾ ਹੈ। ਨਹੀਂ, ਆਉਣ ਵਾਲੇ ਇਲੈਕਸ਼ਨਾਂ 'ਚ punjab ਦੀ ਸਰਕਾਰ, ਪਹਿਲਾਂ ਵੀ ਅਸੀਂ ਅਕਾਲੀਆਂ ਨੂੰ ਵੀ ਇਹ ਨੋਟਿਸ ਦਿੱਤਾ ਸੀ ਕਿ ਜੇਕਰ ਮੰਗਾਂ ਨਾ ਮੰਨੀਆਂ, ਤੁਹਾਡੀ ਸਰਕਾਰ ਨਹੀਂ ਆਊਗੀ। ਕਾਂਗਰਸ ਨੂੰ ਵੀ ਦਿੱਤਾ ਸੀ, ਨਹੀਂ ਆਈ। ਐਤਕੀ ਆਮ ਪਾਰਟੀ ਦਾ ਸਾਨੂੰ ਬਹੁਤ ਆਸਾਂ ਸੀਗਾ, ਸਾਰੇ ਸਾਰੇ ਮਹਿਕਮੇ ਨੂੰ ਆਸਾਂ ਸੀਗੀਆਂ, ਕਿਸਾਨਾਂ ਨੂੰ ਆਸਾਂ ਸੀ ਜਿਹੜੇ, ਤੇ ਇਹ ਉਹਨਾਂ ਦੀ ਆਸਾਂ ਤੇ ਫੇਲ ਉਤਰੇ ਨੇ ਤੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਸਬਕ ਮਿਲੂਗਾ।
प्रॉपर्टी बेचने और खरीदने के लिए संपर्क।